ਮੈਂ ਠੱਕਰ ਠੱਕਰਾਂ ਮੌਜਮੇਰਾ ਰੂਪਲਾਲ ਬੋਲਦਾ ਜੀ। ਮੈਂ ਪਿੰਡ ਖੇੜੇ ਵਿੱਚ ਗੁੱਗਾ ਜਾਹਰ ਪੀਰ ਦੀ ਜਗ੍ਹਾ ਆ ਬਣਾਈ ਹੋਆ, ਉੱਥੇ ਅੱਜ ਉਹਨਾਂ ਦਾ ਜੋੜ ਮੇਲਾ ਸੀਗਾ। ਅੱਜ ਗੁੱਗਾ ਜਾਹਰ ਪੀਰ ਦਾ ਜਨਮ ਦਿਨ ਮਨਾ ਰਹੇ ਆ ਤੇ ਬਹੁਤ ਧੂਮਧਾਮ ਨਾਲ ਆਇਆ ਆ ਔਰ ਸਾਰੇ ਪਿੰਡ ਦੀ ਤੇ ਸਾਰੇ ਨਗਰ ਦੀ ਬੜੀ ਹਿੰਮਤ ਆ ਔਰ ਬਹੁਤ ਸ਼ਰਧਾ ਆ। ਇਹਨਾਂ ਦਾ ਬਹੁਤ ਬਹੁਤ ਸਾਰਿਆਂ ਦਾ ਧੰਨਵਾਦ ਹੈ ਜੀ ਆਇਆਂ ਨੂੰ।
ਜੈ ਪੀਰਾਂ ਦੀ, ਜੈ ਗੁੱਗਾ ਜਾਹਰ ਪੀਰ ਦੀ। ਹਰ ਸਾਲ ਦੀ ਤਰ੍ਹਾਂ ਅੱਜ ਵੀ ਪਿੰਡ ਖੇੜਾ ਵਿੱਚ ਗੁੱਗਾ ਜਾਹਰ ਪੀਰ ਦਾ ਪ੍ਰੋਗਰਾਮ ਮਨਾਇਆ ਗਿਆ। ਇਹ ਸਾਰੀ ਰੇਖ ਰੇਖ ਠੇਕੇਦਾਰ ਰੂਪ ਲਾਲ ਦੇ ਨਿਗਾਹ ਵਿੱਚ ਹੋਈ ਤੇ ਸਾਰੇ ਪ੍ਰੋਗਰਾਮ ਤੋਂ ਬਾਅਦ ਚਾਹ ਪਕੌੜਿਆਂ ਦਾ ਲੰਗਰ ਚੱਲਿਆ ਤੇ ਸਾਰੀਆਂ ਆਈਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਜੈ ਗੁੱਗਾ ਜਾਹਰ ਪੀਰ।